ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਦੇ।
ਨੇੜੇ ਰਾਮਪੁਰਾ ਫੂਲ ਸਰ ਆਇਆ ਨਾ, ਸਲਾਪੁਰਾ ਪਿੰਡ ਪੈ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਬਾਈ।
ਠੀਕ ਆ। ਕਿਹੜਾ ਸੂਆ ਸੂਈ ਹੈ ਵੀਰੇ ਬੈੜ?
ਇਹ ਬਾਈ ਦੂਜਾ ਸੂਆ ਰੀਅਲ ਸੂਈ ਹੈਗੀ ਬਾਈ, ਪਰਸੋਂ ਦੀ ਸੂਈ ਆ, ਮਗਰ ਬੱਚਾ ਹੈਗਾ।
ਕਦੋਂ ਸੂਈ ਹੈ ਵੀਰੇ? ਬੱਚਾ ਦੇਤਾ ਹੈ।
ਹਾਂ, ਨਾਲ ਰੋਡ ਬੱਚੇ ਦੇ ਨਾਲ ਹੀ ਆ।
ਠੀਕ ਹੈ ਬਾਈ। ਹੂੰ,
ਤੇ ਬੱਚੀ ਹੁੰਦੀ ਤਾਂ ਬਾਹਲੀ ਵਧੀਆ ਸੀ ਯਾਰ, ਆਹ ਦੇ ਲਾ ਜਮਾ ਰੀਅਲ ਪਰਸੋਂ ਹੀ ਸੂਈ ਆ ਬਈ, ਇਹ ਨਹੀਂ ਗੱਲ ਉਹ ਆਪਣੇ ਕੋਲ ਕੱਲ ਆਈ ਆ ਬੈੜ।
ਸਹੀ ਗੱਲ ਆ, ਨਾੜੂਆਂ ਨਾਲ। ਓਕੇ।
ਤੇ ਵੱਡੀ ਵੱਡੀ ਥਾਂ ਲੇਵਾ ਦਿਖਾਏ ਡਾਕਟਰ, ਬਹੁਤ ਚੰਗਾ। ਬਲੂਨ ਦਾ ਤੇ ਤੇਈ ਚੌਵੀ ਕਿਲੋ ਦੁੱਧ ਵਾ, ਹੁਣ ਵੀਹ ਕਿਲੋ ਸਟਾਰਟ ਹੋਊ ਬੋਲੇ ਤੋਂ, ਵੀਹ ਕਿਲੋ ਠੰਡਾ ਦੁੱਧ ਹੋਊਗਾ ਮੰਨ ਕੇ ਚੱਲ।
ਕਿੰਨਾ? ਓਕੇ, ਠੀਕ ਹੈ, ਠੀਕ ਹੈ।
ਭਾਵੇਂ ਕੋਈ ਦੋ ਡੰਗ ਚਵਾਈ ਕਰਕੇ ਲੈ ਜਾ, ਆਪਾਂ ਨੂੰ ਕੋਈ ਡਰ ਨਹੀਂ ਵੜਦਾ।
ਕੱਦ ਫੁੱਲ, ਬਰੀਡ ਫੁੱਲ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਕਰਮ ਵਾਲੀ ਦਾ।
ਬਾਹਲਾ ਯਾਰ ਲੇਵਾ ਦੇ ਤੁੰਨੀ ਕੋਲੋਂ ਸਟਾਰਟਿੰਗ ਆ ਬਾਈ ਯਾਰ ਮੂਹਰੋਂ।
ਲੇਵਾ ਦੇਖ, ਪਹਿਲਾਂ ਪਛਾਂ ਤੋਂ ਲੇਵਾ ਦੇਖੋ ਲੈ ਤੇ ਮੂਹਰੋਂ ਲੇਵਾ ਲੈ, ਪੰਡ ਲੇਵੇ ਨੇ।
ਇਧਰੋਂ ਦੇ ਡਾਕਟਰ ਕਿੱਥੋਂ ਲੇਵਾ ਸਟਾਰਟਿੰਗ। ਥਾਣ ਬਾਈ ਮੁੱਠੀ ਵਾਲਾ ਪੂਰਾ, ਮਾੜੀ ਮੋਟੀ ਭਾਲ ਭੁਲ ਹੈਗੀ ਆ ਬੈਠ ਤੇ, ਹੋਰ ਨਹੀਂ ਕੋਈ ਚੱਕਰ।
ਠੀਕ ਆ।
ਥਾਣ ਪੂਰਾ ਮੁੱਠੀ ਦਾ, ਕੱਦ ਬਰੀਡ ਪੂਰੀ ਆ।
ਹੂੰ,
ਦੁੱਧ ਤੇਈ ਚੌਵੀ ਕਿਲੋ ਪਲੂਣ ਦਾ ਉਹਦਾ, ਪੱਚੀ ਕਿਲੋ ਦੁੱਧ ਮੰਨ ਕੇ ਜਾਂ ਠੰਡਾ ਮਰਜ਼ੀ ਲੈ ਜੇ।
ਠੀਕ ਆ।
ਮਾਰੇ ਦਾ ਤੀਹ ਕਿਲੋ ਨਾ, ਆਪਾਂ ਪੱਚੀ ਕਹਿ ਕੇ ਦੇ, ਵੱਡੀ ਫੁੱਲ ਆ। ਲੈ ਥਾਣ ਲੇਵਾ ਦੇ ਬਾਈ ਜੀ ਉਹਨਾਂ ਪਾਸੋਂ ਲੈ
ਹੂੰ, ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਲੇਵਾ ਦੇਖੋ ਪੰਡ ਵਾਲਾ ਲੱਗਿਆ। ਇੱਥੋਂ ਕੈਮਰਾ ਮਾਰਦੇ ਨੇ, ਉਹਨਾਂ ਪਿੱਛੇ ਆ, ਉਹਨਾਂ ਪਿੱਛੇ ਆ।
ਬਾਈ, ਉਹਨਾਂ ਅੱਗੇ ਆ ਲੇਵਾ, ਦੁੱਧ ਵਾਲਾ ਪੀਸ ਆ ਯਾਰ।
ਹੂੰ, ਸਹੀ ਗੱਲ ਆ।
ਲੋਕਲ ਲਈ ਆਪਣੇ ਇੱਥੇ ਪਿੰਡਾਂ ਚੋਂ ਨਾ, ਉਹਦਾ ਸਾਰਾ ਐਡਰੈਸ ਵੀ ਦੇ ਦਾਂਗੇ, ਇਹ ਨੀ ਗੱਲ ਤਸੱਲੀ ਕਰ ਲੈ ਪਾਉਂਦੀ।
ਠੀਕ ਆ ਬਾਈ, ਠੀਕ ਆ ਬਾਈ।
ਲੈ ਬਸ
ਹੂੰ, ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਫੇਸ ਦੀ ਬਿਊਟੀ ਇੱਕ ਨੰਬਰ, ਕਰਮਾਂ ਦੀ ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ ਆ ਬਾਈ।
ਫੇਸਬੁੱਕ ਦੇਖ ਬਾਈ ਯਾਰ,
ਚੰਗੇ ਬੌਲੇ ਤੋਂ ਦੱਸਿਆ ਬਾਈ ਨੇ ਤਿਆਰ ਹੋਈ ਆ, ਚੰਗਾ ਰਿਕਾਰਡ ਹੈ ਕਰਮਾਂ ਵਾਲੀ ਦਾ।
ਬਹੁਤ ਚੰਗੀ ਵੈੜ ਆ ਬਾਈ ਯਾਰ, ਬਹੁਤ ਚੰਗਾ ਬੋਲੇ ਤੋਂ ਸਟਾਰਟਿੰਗ ਆ ਬਈ। ਬਾਕੀ ਸਿਆਲ ਆਉਂਦਾ ਮੂਹਰੇ, ਦੁੱਧ ਦਾ ਬੱਚੇ ਨੇ ਆਟੋਮੈਟਿਕ ਹੀ ਦੇ ਦੇਣਾ ਯਾਰ। ਹਜੇ ਤਾਂ ਲੱਕਾ ਆ ਮਾਰਾ ਪੇਟਾ ਪੂਟਾ ਜਿਹਾ ਚੱਕ ਕੇ ਪੂਰੀ ਵਧੀਆ ਬਣ ਜੂ ਵੈੜ
ਸਹੀ ਗੱਲ ਆ ਬਾਈ। ਹੂੰ, ਤੇ ਕੀ ਮੁੱਲ ਆ ਵੀਰੇ ਜਾਇਜ਼?
ਬਈ। ਮੁੱਲ ਕਰਾਉਣਾ ਦਾ ਜਿੰਨਾ ਮਰਜ਼ੀ ਕਰਾ ਲਿਆ ਨੱਬੇ ਪਚਾਨਵੇਂ, ਜਾਂ ਲੈਣਾ ਆਪਾਂ ਪਝੱਤਰ ਹਜ਼ਾਰ ਰੁਪਏ ਲੈਣਾ, ਸੌ ਰੁਪਏ ਛੋੜ ਕਰੂੰ।
ਠੀਕ ਹੈ ਜੀ,
ਜੇ ਮੁੱਲਾਂ ਆਪਣਾ ਨੱਬੇ ਪਚਾਨਵੇਂ ਜਿੰਨਾ ਲੋਕਾਂ ਨੂੰ ਮਰਜ਼ੀ ਕਰਾਈ ਚੱਲੇ ਅਗਲਾ ਯਾਰ।
ਠੀਕ ਆ ਬਾਈ,
ਬੈਠ ਤਾਂ ਨੱਬੇ ਹਜ਼ਾਰ ਦੇ ਜਿਹਨੂੰ ਮਰਜ਼ੀ ਵੇਚ ਲਾ ਬਾਈ,
ਜਮਾ ਜਾਇਜ਼ ਮੁੱਲ ਆ ਬਾਈ, ਪਝੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਘਾਟਾ ਨਹੀਂ ਹੋਣਾ ਬਾਈ। ਉਹੀ ਬੰਦਾ ਫੋਨ ਲਾ ਜਿਹਨੂੰ ਭਰਾ ਨੂੰ ਮੇਰੇ ਨੂੰ ਚੰਗੀ ਲੱਗੀ ਹਨਾ,
ਠੀਕ ਹੈ ਬਾਈ। ਹੂੰ, ਨਹੀਂ ਫੁੱਲ ਜਾਇਜ਼, ਸਹੀ ਗੱਲ,
ਦਹੱਲੀ ਫੁੱਲ ਕਰਕੇ ਲਿਆਵੇ ਅਗਲਾ ਆਪਦੀ, ਜਦੋਂ ਦਹੱਲੀ ਹੋਊ ਉਦੋਂ ਲੈ ਜਾ ਆਪਣਾ, ਉਹ ਨਹੀਂ ਚੱਕਰ।
ਸਹੀ ਆ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਰਖਾ। ਠੰਡੀ ਬਹੁਤ ਆ ਹਨਾ।
ਠੰਡੀ ਠੰਡੀ ਡਾਕਟਰ ਯਾਰ, ਦੋਨੇ ਭਾਈ ਬੁੜੀ ਬੁੜੀ ਕੋਲੇ ਵਿਚਾਰੀ ਕੋਲੇ ਦੋਨੇ ਭਾਈ ਬਹਿ ਕੇ ਚੌਂਦੀ, ਉਹ ਨਹੀਂ ਗੱਲ।
ਠੀਕ ਆ,
ਬੁੜੀਆਂ ਨੇ ਰੱਖੀ ਵੀ ਮਸ਼ੀਨ ਤੇ ਚਲੋ ਹੱਥੀ ਚਲੋ ਮੁੱਠੀਆ ਥਾਣੋਂ ਡਾਕਟਰ, ਉਹ ਨਹੀਂ ਗੱਲ ਐ।
ਠੀਕ ਆ। ਹੂੰ, ਚਵਾਈ ਦਾ ਇੱਕ ਨੰਬਰ ਆ ਬਾਈ, ਥਾਣ ਥੁਣ ਬੜਾ ਚੰਗਾ ਲੱਗਿਆ।
ਚਵਾਈ ਚਵੂਈ ਤਾਂ ਇੱਕ ਨੰਬਰ ਆ
ਬਾਕੀ ਚੋਣ ਤੁਹਾਡੇ ਸਾਹਮਣੇ ਆ ਜਾਣਾ। ਬਿਊਟੀਫੁੱਲ, ਪ੍ਰਿੰਟ ਫੁੱਲ, ਕੱਦ ਕੁੱਦ, ਲੇਵਾ ਲੂਵਾ ਇੱਕ ਨੰਬਰ ਆ।
ਬਾਈ ਯਾਰ। ਐ ਪਾ ਕਿਸੇ ਨੇ ਵੀ ਨਹੀਂ ਦੇਣਾ ਬਸ ਇੰਨੇ ਦੁੱਧ ਲਈ।
ਸਹੀ ਗੱਲ ਆ ਬਾਈ।
ਪੱਚੀ ਕਿਲੋ ਦੁੱਧ ਬਈ ਕਹਿਣ ਦਾ ਹੁੰਦਾ ਇੱਕ ਤਾਂ ਨਾ, ਕਹਿਣ ਦਾ ਤੀਹ ਕਿਲੋ ਕਹਿ ਦੇਣਾ, ਪੱਚੀ ਖਰਾ ਦੁੱਧ ਦੇਣਾ ਬੈਠ ਨੇ।
ਹੂੰ, ਲੈ ਚਵਾਈ ਚੈੱਕ, ਬਾਹਲਾ ਚੰਗਾ ਚੋਣ ਆ ਨਾ ਕਰਮਾਂ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਵਾਲੀ ਕੁਛ ਨਹੀਂ।
ਮੁੱਠੀ ਦਾ ਥਾਂ ਡਾਕਟਰ, ਨਿਆਣਾ ਪਾਲਾ ਨਾ ਪਾਲਾ, ਜਿੱਥੇ ਲੱਤ ਹੈਗੀ ਉੱਥੇ ਹੀ ਰੱਖਣੀ ਬੜਨਾ, ਇੱਥੋਂ ਹਲਿਆਉਂਦੀ ਨਹੀਂ, ਤੁਰਨਾ ਔਖਾ ਆ ਬੈਠ ਨਾਲ ਹੀ ਵਾ।
ਸਹੀ ਆ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ।
ਭਲਾ ਇਹ ਥਾਂ ਜ਼ਰੂਰ ਹੈ, ਥਾਂ ਮੁੱਠੀ ਦਾ, ਹੁਣ ਵੀ ਮੁੱਠੀ ਚ ਹੁੰਦਾ ਥਾਂ ਨਾ ਛੋਟਾ ਮੰਨੇ ਵੀ।
ਸਹੀ ਆ ਬਾਈ। ਹੂੰ ਚਵਾਈ ਕੋਈ ਦੱਸਦੀ ਆ ਬੈਠ ਦੀ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ।
ਲੈ ਚਵਾਈ ਦਾ ਦੇ ਬਈ,
ਕਿਆ ਬਾਤ, ਇੱਕ ਨੰਬਰ ਚੋਣ ਤੇ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ।
ਚਵਾਈ ਦੱਸ ਦਿੰਦੀ ਆ ਬਈ। ਲੈ ਲੈ ਲੋ, ਦਿਖਾ ਦੇ ਕਿਹੋ ਜਿਹਾ ਥਾਂ
ਆਹ ਮੁੱਲ ਨਹੀਂ ਸਾਗਰ ਬਾਈ ਮਿਲਣਾ।
ਬਾਈ ਯਾਰ, ਜਿੱਥੇ ਮਰਜ਼ੀ ਦਾ ਦਸ ਪੰਡ ਘੁੱਗਿਆ ਹੋਵੇ ਫੇਰ ਆ ਜਾ ਆਪਣੇ ਕੋਲ ਹਨਾ, ਪਰ ਘਾਟਾ ਨਹੀਂ ਹੋਣਾ ਬਈ।
ਹੂੰ ਕਿਉਂ ਪਜੇ।
ਅਗਲਾ ਅਗਲਾ ਦਲਾਲ ਲਿਆਉਂਦਾ ਇੱਥੇ ਭਗਾਈ ਕਰੀ ਨਾ, ਕੋਈ ਫਾਇਦਾ ਨਹੀਂ। ਨੱਬੇ ਮੰਗੂ ਬਈ ਮੈਂ, ਸਿੱਧੀ ਜੀ ਗੱਲ, ਲਾਉਂ ਪਝੱਤਰ ਹੀ।
ਠੀਕ ਆ, ਠੀਕ ਆ ਬਾਈ। ਹੂੰ ਅੱਗੇ ਆ ਗਈ ਦੋ ਨੰਬਰ ਤੇ ਬੈਠ।
ਇਹ ਬਈ ਦੂਜਾ ਸੂਆ ਸੂਈ ਆ ਬੈੜ, ਇਹ ਹੁਣੀ ਆਈ ਆਪਣੇ ਕੋਲੇ।
ਇਹ ਕਦੋਂ ਸੂਈ ਆ? ਓਕੇ, ਠੀਕ ਆ।
ਇਹ ਰਾਤ ਨੂੰ ਸੂਈ ਆ ਬੈੜ ਤੇ ਪਲੂਨ ਦਾ ਪੰਦਰਾਂ ਕਿਲੋ ਦਾ ਕੱਦ ਵਾਲੀ ਆ, ਵਜਨ ਵਾਲੀ ਆ, ਠੰਡੀ ਸੀ ਆ, ਥਣ ਲਿਆ ਬਹੁਤ ਚੰਗਾ ਬੈੜ ਨੇ।
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਮਗਰ ਦਾ ਡਾਕਟਰ ਇਹਦੇ ਵੀ ਨਾਲ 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 ਹੀ ਆ ਵਿਚਾਰੀ ਦੇ।
ਬੱਚਾ ਦੇ। ਲੇਵਾ ਲੂਵਾ ਬੜਾ ਚੰਗਾ ਹਨਾ।
ਬਹੁਤ ਫੀਡਿੰਗ ਆ ਲੇਵੇ ਦੀ, ਲੈ
ਹੂੰ ਫਿੱਟ ਫਿੱਟ ਪਈ ਆ।
ਬਾਲਾ ਚੰਗਾ ਜੀ ਡਾਕਟਰ ਵੀ ਚੋਈ ਵੀ ਸਕਦੇ ਦੀ ਆਪਾਂ ਉਵੇਂ ਲਿਆਂਦੀ ਆ ਹੁਣੀ ਧਾਰ ਵਾਲੇ।
ਹਾਂ, ਠੀਕ ਆ।
ਠੰਡੀ ਇੰਨੀ ਆਈ ਹੋਇਆ, ਕੋਈ ਚੱਕਰ ਨਹੀਂ।
ਹੂੰ ਆਈ ਬਹਿ ਜਾ, ਕੋਈ ਚੱਕਰ ਨਹੀਂ।
ਲੈ ਇਧਰੋਂ ਦੇਖ ਡਾਕਟਰ ਕਿਹੋ ਜਿਹਾ ਲੱਗਿਆ ਲੇਵਾ, ਲੈ
ਲੇਵਾ ਮੂਹਰੋਂ ਚੈੱਕ ਕਰਵਾਉਂਦੇ, ਲੈ ਕਮਾਲ ਦਾ ਹਨਾ। ਥਣ ਥੁਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ।
ਬਾਲਾ ਚੰਗਾ ਯਾਰ, ਲੈ ਬਾਹਲਾ ਨਹੀਂ ਆਇਆ ਚੰਗਾ।
ਹੂੰ
ਦੁੱਧ ਵੀ ਪੰਦਰਾਂ ਸੋਲਾਂ ਕਿਲੋ ਪਲੂਣ ਦਾ, ਤਾਂ ਪੰਦਰਾਂ ਕਿਲੋ ਹੀ ਮੰਨ ਕੇ ਲੈ ਜਾ ਕੋਈ ਦੁੱਧ।
ਠੀਕ ਆ
ਬੈਠ ਨੇ ਜਿਹੇ ਜੀ ਬੈੜ ਆ, ਵਾਧੀ ਦੇ ਨਾਲ ਆਪਾਂ ਨੂੰ ਹੀ ਪਤਾ।
ਬਾਈ, ਗੋਲ ਗੋਲ ਪਈ ਆ ਹਨਾ, ਪਲੀ ਵੀ ਚੰਗੀ ਆ।
ਪੂਰੀ ਗੋਲ ਗੋਲ ਬਈ, ਗਰਲੈਂਡੋ ਹੀ ਚ ਪੈਂਦੀ ਹੈ ਯਾਰ, ਇਹ ਕ੍ਰਾਸ ਜੀ ਆ।
ਹੂੰ ਨਸਲ ਵੀ ਇੱਕ ਨੰਬਰ ਆ ਇਹ।
ਹਾਂ ਹਾਂ, ਮੱਝਾਂ ਵਰਗਾ ਦੁੱਧ ਦੇਊਗੀ, ਉਹ ਨਹੀਂ ਗੱਲ।
ਹੂੰ ਸਹੀ ਗੱਲ ਆ ਬਾਈ।
ਫੇਸ ਨੂੰ ਬਹੁਤ ਚੰਗਾ ਬੈਠ ਦਾ, ਲੈ ਠੰਡੀ ਆ ਬਾਈ, ਬਾਹਲੀ ਚੰਗੀ ਬੈੜ,
ਮੌਜ ਨਾਲ ਗਾਲਾਂ ਵੱਢੀ ਜਾਂਦੀ ਆ, ਫੇਸ ਫੂਸ ਇੱਕ ਨੰਬਰ, ਠੰਡੀ ਫੁੱਲ, ਪਲੀ ਵੀ ਬਹੁਤ ਆ ਵੱਡੀ ਆ।
ਬਹੁਤ ਚੰਗੀ ਬੈੜ ਆ ਬਈ ਯਾਰ।
ਹਾਂ, ਬਰੀਡ ਬਾਹਲੀ ਅੱਜ ਕਰਮਾਂ ਵਾਲੀ ਤੇ ਹਨਾ ਬਾਈ।
ਹਾਂ
ਬਾਕੀ ਫੈਂਟ ਫੁੱਲ, ਉਹ ਗਰਮੀ ਬਿਲਕੁਲ ਨਹੀਂ ਮੰਨਦੀ।
ਨਾ ਨਾ ਗਰਮੀ ਗੁਰਮੀ ਵਾਲਾ ਕੰਮ ਹੈ ਡਾਕਟਰ।
ਤੋਰਾ ਇੱਕ ਨੰਬਰ, ਪੂਰੀ ਜਾਨ ਵਾਲੀ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਬਿਊਟੀ ਵਾਲੀ ਆ।
ਠੰਡੀ ਇੰਨੀ ਇੱਥੇ ਹੀ ਬਹਿ ਕੋਈ ਚੱਕਰ ਹੀ। ਲੈ ਲੈ
ਲੈ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਨਾ ਨਹੀਂ ਕੁਛ।
ਚਵਾਈ ਲੱਗਿਆ ਬਾਹਲੀ ਬੰਬ ਬਾਈ ਯਾਰ, ਬਾਹਲੀ ਨਹੀਂ ਆਇਆ ਚੰਗਾ ਹੈ, ਬੌਲਾ ਹੀ ਮਾਰਦੀ ਆ।
ਬਾਹਲੀ ਚੰਗੀ ਚਵਾਈ ਆ ਹਨਾ। ਹੂੰ ਹੂੰ ਲੈ ਥੋੜਾ ਬੱਚੇ ਦਾ ਕਰਦੀ ਆ, ਠੰਡੇ ਠੰਡੇ ਫੁੱਲ।
ਲੈ ਨਾ ਨਾ ਕਈ ਨਹੀਂ ਕੋਈ ਜਿੱਥੇ ਮਾਰੀ ਬੱਚਾ ਵੀ ਛੱਡਦਾ, ਆਪਾਂ ਉੱਥੋਂ ਬਹਿ ਜਾਂਗੇ, ਉਹ ਨਹੀਂ
ਠੀਕ ਆ ਬਾਈ। ਹੂੰ ਇਹਦਾ ਮੁੱਲ ਜਾਇਜ਼,
ਬਾਈ। ਡਾਕਟਰ ਸੰਤਾਲੀ ਹਜ਼ਾਰ ਰੁਪਏ ਲੈ ਲਾਂਗੇ, ਮੁੱਲ ਜਿੰਨਾ ਮਰਜ਼ੀ ਸੱਠ ਪੈਂਹਠ ਕਰਾਈ ਜਾਵੇ, ਪੈਂਹਠ ਸੱਠ ਹਜ਼ਾਰ ਦੀ ਹੈ ਬਾਈ।
ਜਮਾ ਜਾਇਜ਼ ਮੁੱਲ ਸੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣੀ ਆ।
ਆਪਾਂ ਨੂੰ ਭਾਅ ਚ ਮਿਲਿਆ, ਆਪਾਂ ਭਾਅ ਚ ਹੀ ਦੇਣੀ ਹੈਗੀ, ਉਹ ਨਹੀਂ ਗੱਲ।
ਠੀਕ ਆ,
ਲੇਵਾ ਲੂਆ ਥਾਣ ਤੁਹਾਨੂੰ ਬਹੁਤ ਜ਼ਿਆਦਾ ਥਾਂ ਥਾਂ ਦੀ ਲੇਵਲ ਲੂਵਲ ਸਾਰੇ ਗਾਰੰਟੀ ਹੋਊ ਭਰਪੂਰ ਦੀ ਬਈ, ਉਹ ਨਹੀਂ ਗੱਲ ਉਹ।
ਠੀਕ ਆ ਬਾਈ।
ਲੈ
ਲੈ ਆਈ ਬਾਈ ਜਾ, ਬਾਹਲੀ ਠੰਡੀ ਆ ਯਾਰ ਕਰਮ ਵਾਲੀ ਹਨਾ।
ਲੈ
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਦੇਖੋ ਲੈ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ।
ਚੁਆਈ ਜੂਰ ਡਾਕਟਰ ਐਂ ਮੰਗਾ ਲਿਆ, ਹੱਥ ਵੀ ਨਾ ਲਾਵੇ, ਆਪਣੀ ਗਾਰੰਟੀ ਹੋਊ।
ਮੂਹਰਲੇ ਥਾਂ ਦੀ ਚਵਾਈ ਚੈੱਕ ਕਰ ਲਓ। ਠੀਕ ਆ।
ਲੈ ਬੈਠ ਹੋਰ ਕੋਈ ਉਹਨਾਂ ਸੱਠ ਹਜ਼ਾਰ ਦੀ ਬਈ, ਵੇਚਣ ਵਾਲੇ ਬੰਦੇ ਵੀ ਲੈ ਜਾਣਗੇ ਇਹਨੂੰ, ਐ ਨਹੀਂ ਗੱਲ।
ਹੂੰ
ਲੈ ਥਾਣ ਦੇ ਕੇ ਜਾ ਬੈਠ ਨੂੰ
ਸਹੀ ਗੱਲ ਆ ਬਾਈ। ਹੂੰ ਥਾਣ ਦੇਖ ਮੁੱਠਿਆ, ਬਾਕੀ ਯਾਰ ਠੰਡੀ ਵਾਲੀ ਆ, ਦੁੱਧ ਤਾਂ ਕਿਲੋ ਖੰਡ ਘਾਟਾ ਦੇ ਦੇ, ਕੋਈ ਚੱਕਰ ਨਹੀਂ।
ਬਾਹਲੀ ਚੰਗੀ ਕੁਆਲਿਟੀ ਚੀਜ਼ ਆ ਬਈ। ਭਾਅ ਹੀ ਆਪਾਂ ਨੂੰ ਭਾਅ ਦੀ ਭਾਅ ਦਿੱਤੀ ਆ, ਲੇਵਾ ਬਲੂਆ ਫੁੱਲ ਆ, ਮੰਗਣ ਨੂੰ ਇਹ ਸੱਠ ਵਾਲੇ ਤਾਂ ਹੀ ਵੇਚ ਜਾਣਾ ਬੈਠ ਨੇ ਬਈ, ਦੇ ਨਹੀਂ ਕਹਿੰਦੇ ਬਾਈ ਯਾਰ ਭਾਅ ਬਾਹਲੀ ਚੰਗੀ ਬੈੜ ਆ ਬਾਈ ਯਾਰ।
ਸਹੀ ਗੱਲ ਬਾਈ, ਆਹ ਮੁੱਲ ਨਹੀਂ ਮਿਲਣਾ। ਪੁਲੀ ਵਾਲੇ ਪੁੜਾ ਦਾ ਦੇਖ ਕਰਮ ਵਾਲੀ ਦਾ ਹਨਾ। ਹੂੰ ਪੂਰੀ ਜਾਨ ਵਾਲੀ।
ਬਾਹਲਾ ਚੰਗਾ ਲੇਵਾ ਲੂਗਾ ਹਨਾ।
ਹਾਂ ਬਈ।
ਅੱਗੇ ਆ ਗਈ ਜਰਸੀ ਹਨਾ।
ਇਹ ਬਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਓਕੇ,
ਇਹ ਸੋਲਾਂ ਸਤਾਰਾਂ ਕਿਲੋ ਪਹਿਲਾਂ ਦਾ ਦੁੱਧ, ਠੰਡੀ ਸੀ ਲੈ, ਇੱਕ ਹਫ਼ਤਾ ਪਿਆ।
ਠੀਕ ਆ।
ਕੱਦ ਵਜਨ ਫੁੱਲ ਆ ਬੈੜ ਚ, ਬਹੁਤ ਚੰਗੀ ਬਈ।
ਪਲੀ ਵੀ ਬਹੁਤ ਹਨਾ, ਕਲਰ ਕੁਲਰ ਬੜਾ ਚੰਗਾ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਲੇਵਾ।
ਥਣ ਗੁਲਾਬੀ ਬਈ, ਬਹੁਤ ਚੰਗਾ।
ਹੂੰ, ਗੁਲਾਬੀ ਥਣ, ਮੁੱਠੀ ਵਾਲਾ ਥਣ। ਦਿਨ ਕਿੰਨੇ ਲੈ ਜੂ ਸਹੀ ਏ?
ਇੱਕ ਹਫ਼ਤਾ ਪਿਆ ਬਈ ਬੈੜ ਦਾ।
ਹਫਤਾ ਪਿਆ ਗਾ ਹਜੇ। ਖੋਲੀ ਬਈ ਤੋਰੀ,
ਹਾਂ, ਬਹੁਤ ਚੰਗੀ ਬੈੜ ਆ, ਠੰਡੀ ਸੀਲ ਬਈ। ਇਹ ਕੈਮਰੇ ਤੋਂ ਝਾਕਦੇ ਥੋੜਾ ਜਿਹਾ ਵੀ ਜਿਹਨੇ ਘਰੇ ਜਿਹਨੇ, ਬਹੁਤ ਚੰਗੀ ਬੈੜ ਆ।
ਜਮਾ ਮੱਝ ਨਾਲ ਦਾ ਦੁੱਧ ਦੇ। ਸਹੀ ਗੱਲ ਆ, ਜਮਾ ਕਲਰ ਬੜਾ ਚੰਗਾ ਕਰਮ ਵਾਲੀ ਦਾ ਹਨਾ।
ਕੁਆਲਿਟੀ ਬਹੁਤ ਆ ਬੈੜ ਬਈ, ਵੱਡੀ ਆ ਪੂਰੀ, ਸਾਈਜ਼ ਵਾਲੀ ਬੈੜ ਆ, ਨਹੀਂ ਛੋਟੀ ਜੀ।
ਸਹੀ ਗੱਲ, ਕੱਦ ਬਹੁਤ ਆ, ਕੋਈ ਛੋਟੀ ਨਾ ਮੰਨਿਓ ਬਈ, ਕੱਦ ਫੁੱਲ।
ਰੰਗ ਰੁੰਗ ਕੁਆਲਿਟੀ ਬੜੀ ਚੰਗੀ ਆ ਬੈੜ ਦੀ।
ਹੂੰ, ਠੀਕ ਹੈ ਬਾਈ।
ਅਠਾਰਾਂ ਉੱਨੀ ਕਿਲੋ ਦੁੱਧ ਦੇਊ ਡਾਕਟਰ ਐਤਕੀ।
ਹੂੰ, ਫੇਸ ਫੂਸ ਦੇ ਕਰਮ ਵਾਲੀ ਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹੂੰ, ਬਹੁਤ ਠੰਡੀ ਲੈ, ਨਹੀਂ ਕੋਈ ਚੱਕਰ ਡਾਕਟਰ, ਜਿੱਥੇ ਮਰਜ਼ੀ ਖੜਾ ਲੈ, ਕੋਈ ਨਹੀਂ ਕਹਿੰਦੀ ਵਿਚਾਰੀ।
ਹੂੰ, ਤੇ ਕੀ ਮੁੱਲ ਆ ਫਿਰ ਜਾਇਜ਼ ਕੱਚੀ ਕੱਚੀ ਦਾ?
ਮੁੱਲ ਕਰਾਉਣਾ ਪਝੱਤਰ ਸਤਾਹਠ ਹਜ਼ਾਰ ਰੁਪਏ ਲਵਾਂਗੇ ਡਾਕਟਰ, ਜੇ ਕਿਸੇ ਮੁੱਲਾਂ 'ਚ ਪੈਣਾ।
ਸਤਾਹਠ ਹਜ਼ਾਰ ਰੁਪਇਆ ਲੈਣੀ ਆ। ਠੀਕ ਆ, ਪਝੱਤਰ ਹਜ਼ਾਰ ਮੁੱਲ ਆ, ਸਤਾਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ।
ਬਸ ਦੇਣੀ ਸਤਾਹਠ ਦੀ ਆ।
ਠੀਕ ਆ,
ਅਲਾ ਬਾਅਦ ਚ ਕਹਿੰਦਾ ਸਤਾਹਠ ਦੀ, ਆਪਾਂ ਕਹਿਣ ਲੱਗਾ ਬਈ ਤੂੰ ਮੁੱਲ ਹੀ ਕਰਨਾ, ਮੁੱਲ ਪਝੱਤਰ ਹੀ ਆ,
ਮੁੱਲ ਪਝੱਤਰ ਸਤਾਹਠ ਦੀ ਦੇ ਦੇ।
ਦੇਵਾਂਗੇ ਸਤਾਹਠ ਹਜ਼ਾਰ। ਸਫਾਈ ਸਫੂਈ ਥਣਾ ਦੀ, ਹਾਂ, ਥਣਾ ਦੀ, ਭਾਰ ਦੀ, ਸਾਰਿਆਂ ਗਾਂਆਂ ਦੀ ਗਾਰੰਟੀ ਹੋਊ ਆਪਣੇ ਘਰ ਤੇ ਕਦੇ ਅਗਲੇ ਦੇ ਬਈ, ਉਹ ਗੱਲ ਨਹੀਂ ਹੋਊ।
ਸੌਦਾ ਮੰਨ ਸੌਦਾ ਮੰਨ ਕੇ ਚੱਲ ਹੋਇਆ ਪਿਆ ਯਾਰ ਹਨਾ। ਹੂੰ, ਓਕੇ। ਹੂੰ, ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।